ਆਮ ਆਦਮੀ ਪਾਰਟੀ ਦੇ ਨੇਤਾ ਆਤਿਸ਼ੀ ਨੇ ਵੱਡਾ ਇਲਜ਼ਾਮ ਲਾਉਂਦੇ ਹੋਏ ਕਿਹਾ ਹੈ ਕਿ ਤਿਹਾੜ ਜੇਲ੍ਹ ਵਿੱਚ ਅਰਵਿੰਦ ਕੇਜਰੀਵਾਲ ਨੂੰ ਇਨਸੁਲਿਨ ਨਹੀਂ ਦਿੱਤੀ ਜਾ ਰਹੀ ਹੈ। ਜੇਲ੍ਹ ਵਿੱਚ ਉਹਨਾਂ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਕੇਜਰੀਵਾਲ ਦੇ ਘਰ ਦਾ ਖਾਣਾ ਬੰਦ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਈਡੀ ਨੇ ਝੂਠ ਬੋਲਿਆ ਹੈ ਕਿ ਅਰਵਿੰਦ ਕੇਜਰੀਵਾਲ ਮਿੱਠੀ ਚਾਹ ਪੀ ਰਹੇ ਹਨ ਅਤੇ ਮਠਿਆਈਆਂ ਖਾ ਰਹੇ ਹਨ। ਆਤਿਸ਼ੀ ਨੇ ਅੱਗੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਡਾਕਟਰ ਦੇ ਦੱਸੇ ਅਨੁਸਾਰ ਸਿਰਫ ਘੱਟ ਕੈਲਰੀ ਵਾਲਾ ਸਵੀਟਨਰ ਦਿੱਤਾ ਜਾ ਰਿਹਾ ਹੈ। ਭਾਜਪਾ ਦੇ ਕਿਸੇ ਵੀ ਸ਼ੂਗਰ ਦੇ ਡਾਕਟਰ ਨੂੰ ਪੁੱਛੋ ਕਿ ਕੀ ਮਰੀਜ਼ ਨੂੰ ਕੇਲਾ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ ਜਾਂ ਟੌਫੀ। ਈਡੀ ਝੂਠ ਬੋਲ ਰਹੀ ਹੈ, ਉਹ ਆਲੂ ਪੂੜੀ ਖਾ ਰਹੇ ਹਨ। ਉਹਨਾਂ ਨੇ ਨਵਰਾਤੇ ਵਾਲੇ ਦਿਨ ਹੀ ਆਲੂ ਪੂੜੀ ਦਾ ਪ੍ਰਸ਼ਾਦ ਖਾਧਾ ਸੀ। ਅਦਿਤੀ ਨੇ ਅੱਗੇ ਦੱਸਿਆ ਹੈ ਕਿ ਅਰਵਿੰਦ ਕੇਜਰੀਵਾਲ ਨੇ ਨਵਰਾਤਿਆਂ ਦੇ ਪਹਿਲੇ ਦਿਨ ਆਲੂ ਪੂੜੀ ਖਾਧੀ ਸੀ। ਕੀ ਤੁਸੀਂ ਸਾਨੂੰ ਪ੍ਰਸ਼ਾਦ ਵੀ ਨਹੀਂ ਖਾਣ ਦਿਓਗੇ? ਅਰਵਿੰਦ ਕੇਜਰੀਵਾਲ 54 ਯੂਨਿਟ ਇਨਸੁਲਿਨ ਲੈਂਦੇ ਹਨ।